ਹਾਂਜੀ ਦੋਸਤੋ, ਆਪਾਂ ਪਿਛਲੇ ਸਾਲ ਹਲਦੀ ਲਵਾਈ ਸੀਗੀ, ਕੋਈ ਇਹੋ ਜਿਹਾ ਕੰਟਰੈਕਟ ਨਹੀਂ ਸੀ, ਪਰ ਆਪਾਂ ਕੁਝ ਵੀਡੀਓ ਹਲਦੀ ਦੀਆਂ ਪਾਈਆਂ ਸੀ ਵੀ ਖੇਤੀ ਕਣਕ ਝੋਨੇ ਦਾ ਬਦਲ ਹਲਦੀ ਹੈਗੀ ਹੈ। ਤੇ ਆਪਣੇ ਨਾਲ ਰਾਮ ਸਿੰਘ ਦਿਓਲ ਆ ਜੋ ਸਵੀਡਨ ਦੇ ਵਿੱਚ ਰਹਿੰਦੇ ਆ, ਪਰ ਉਧਰੋਂ ਵੀਡੀਓ ਦੇਖ ਕੇ ਇਹਨਾਂ ਨੇ ਕਿਹਾ ਸੀ ਵੀ ਭਾਈ ਅਸੀਂ ਹਲਦੀ ਲਾਉਣੀ ਹੈ। ਦਿਓਲ ਸਾਹਿਬ, ਤੁਸੀਂ ਬੀ ਲੈਣ ਸਾਡੇ ਕੋਲੇ ਪਿੰਡ ਆਏ ਸੀ ਤੇ ਕਿਵੇਂ ਲੱਗਦਾ ਹੁਣ ਤੁਹਾਨੂੰ ਹਲਦੀ ਦਾ?
ਬਹੁਤ ਵਧੀਆ। ਮੈਂ ਤੁਹਾਡੀ ਪਹਿਲਾਂ ਵੀਡੀਓ ਵੇਖ ਕੇ, ਮੈਂ ਹੋਰ ਕਈ ਵੀਡੀਓ ਵੇਖੀਆਂ ਸੀਗੀਆਂ, ਉਹ ਤੋਂ ਤੁਹਾਡੀ ਜੋ ਦੱਸਿਆ ਸੀ ਵੀ ਤੁਸੀਂ ਮਦਦ ਵੀ ਕਰੋਗੇ ਤੇ ਜਾਂ ਤੁਸੀਂ ਵੀ ਦੱਸਾਂਗੇ ਵੀ ਇਦਾਂ ਤੁਸੀਂ ਦੱਸ ਕੇ ਵੀ ਗਏ ਹੈਗੇ ਹੋ, ਇਸ ਕਰਕੇ ਮੈਂ ਹੋਰ ਬਾਕੀ ਸਾਰੀਆਂ ਵੀਡੀਓ ਸੁਣ ਕੇ ਤਦੀ ਤੁਹਾਡੇ ਕੋਲੇ ਆਇਆ ਸੀਗਾ।
ਹਾਂਜੀ ਹਾਂ ਹਾਂਜੀ ਹਾਂ। ਅਸੀਂ ਹੁਣ ਦੋ ਸੌ ਕਿਲੋਮੀਟਰ ਤੋਂ ਸਪੈਸ਼ਲ ਤਾਂ ਹੀ ਆਏ ਆ ਵੀ ਅਸੀਂ ਜਿਹੜਾ ਆਪਦਾ ਫਾਰਮ ਲਵਾਇਆ ਸੀ ਵੇਖ ਕੇ ਅੱਗੇ ਤੇ ਟਾਈਮ ਤੇ ਟਾਈਮ ਤੁਹਾਨੂੰ ਦੱਸਦੇ ਵੀ ਰਹੇ ਇਹਦੀ ਸਾਂਭ ਸੰਭਾਲ, ਲਾਉਣ ਦਾ ਤਰੀਕਾ।
ਹੂੰ ਪੂਰੀ ਪੂਰਾ ਤੱਕ। ਹਾਂ
ਤੇ ਹੁਣ ਆਹ ਬਾਈ ਤੁਸੀਂ ਐਂ ਦੇਖ ਲਓ, ਜਿਹੜਾ ਬੰਦਾ ਕਹਿੰਦਾ ਹੁੰਦਾ ਝਾੜ ਕਿੰਨਾ ਨਿਕਲੂਗਾ, ਇਹ ਐਡੀ ਕੁ ਗੰਢੀ ਇਹ ਲਾਈ ਹੋਣੀ ਐ, ਐਡੀ ਕੁ ਦਿਖਾ ਬਾਈ, ਆਹ ਮੰਨ ਲਓ ਆਹ ਗੰਢੀ ਲਾਈ ਆ, ਇਹਦੇ ਤੋਂ ਇੰਨੀ ਬਣਨੀ ਹੈ।
ਹੂੰ ਇੰਨੀ ਕੀ ਲਾਈ ਸੀ।
ਮੰਨ ਕੇ ਚੱਲੋ ਇੱਕ ਤੋਂ ਵੀਹ ਤੋਂ ਪੱਚੀ ਗੁਣਾ ਝਾੜ ਕਹਿ ਸਕਦੇ ਆ, ਪਰ ਮੈਂ ਦਸ ਗੁਣਾ ਹੀ ਕਹਿਣਾ ਹੁੰਨਾ। ਸੱਤ ਕੁਇੰਟਲ ਕਿੱਲੇ ਦਾ ਬੀ ਪੈਂਦਾ ਤਾਂ ਸੱਤਰ ਕੁਇੰਟਲ ਨਿਕਲੂ। ਵੈਸੇ ਸੌ ਤੋਂ ਇੱਕ ਸੌ ਵੀਹ ਐਵਰੇਜ ਆ ਜਾਂਦੀ ਹੈ, ਡਿਪੈਂਡ ਕਰਦਾ ਚੰਗੀਆਂ ਜ਼ਮੀਨਾਂ, ਜਿਵੇਂ ਆ ਪੂਰੀ ਭਾਰੀ ਜ਼ਮੀਨ ਆ ਬਾਈ, ਕਾਲੀ ਮਿੱਟੀ ਵਾਲੀ ਝੋਨੇ ਹੁੰਦੇ ਆ ਇੱਥੇ, ਕੋਲੇ ਗੰਨਾ ਵਧੀਆ ਖੜਾ, ਤਾਂ ਇੱਥੇ ਤੁਸੀਂ ਇਹ ਮੰਨ ਸਕਦੇ ਹੋ ਵੀ ਡੇਢ ਸੌ ਕੁਇੰਟਲ ਤੱਕ ਦਾ ਵੀ ਝਾੜ ਜਿਹੜਾ ਇਹਦਾ ਆ ਜਾਂਦਾ।
ਹਾਂ ਹਾਂ ਹੂੰ ਹੂੰ ਬਿਲਕੁਲ ਖੁਸ਼।
ਤੇ ਖੁਸ਼ ਹੋ ਜੀ ਇਹ ਖੇਤੀ ਤੋਂ, ਹਨਾ?
ਅਸੀਂ ਤੇ ਅਸੀਂ ਤੇ ਬਾਕੀ ਵੀ ਹੁਣ ਜਿੱਦਾਂ ਹੋਰ ਵੀ ਆਰਗੈਨਿਕ ਦਾ ਜਾਂ ਗੰਢਿਆਂ ਦਾ, ਲਸਣ ਦਾ, ਉਹ ਸਾਡੇ
ਇਹਦੇ 'ਚ ਕੋਈ ਖਾਦ ਕੈਮੀਕਲ ਤਾਂ ਨਹੀਂ ਪਾਇਆ?
ਨਾ ਨਾ, ਕੁਛ ਨਹੀਂ ਪਾਇਆ।
ਕੁਛ ਨਹੀਂ ਪਾਇਆ, ਕੁਛ ਨਹੀਂ ਪਾਇਆ, ਨਹੀਂ
ਕੁਛ ਨਹੀਂ ਪਾਇਆ, ਮੁੰਡਾ ਮਿਹਨਤ ਕਰਦਾ ਹੀ ਕੱਲਾ, ਖਰਚੇ ਬੰਨਿਓ ਬਚ ਗਏ ਹਨਾ, ਕੋਈ ਖਰਚਾ ਨਹੀਂ, ਕੋਈ ਰੇਹ ਨਹੀਂ ਸਪਰੇ, ਕੋਈ ਇਹਨੂੰ ਸੂਰ ਨਹੀਂ ਖਾਂਦਾ, ਕੋਈ ਗਾਂ ਨਹੀਂ ਖਾਂਦੀ, ਕੋਈ ਪਸ਼ੂ ਨਹੀਂ ਖਾਂਦਾ,
ਦੇਸੀ ਦੇਸੀ ਰੇਹ ਪਿਆ ਕੱਲਾ ਜੀ। ਹਾਂਜੀ, ਖਰਚੇ ਵੱਲੋਂ ਬਚ ਗਏ। ਕੁਛ ਨਹੀਂ,
ਕੁਛ ਨਹੀਂ ਖਾਂਦਾ।
ਕੁਛ ਨਹੀਂ ਖਾਂਦਾ ਜੀ।
ਹਾਂ
ਤੇ ਧਰਤੀ 'ਚ ਹੁੰਦੀ ਆ ਉਹਦੇ ਕਹਿਣ ਨੂੰ ਵੈਸੇ ਤਾਂ ਪ੍ਰਮਾਤਮਾ ਬਚਾਈ ਰੱਖੇ, ਕੋਈ ਗੜਾ ਕਾਕੜਾ ਆਉਂਦਾ ਇਹਨੂੰ ਫੇਰ ਵੀ ਨੁਕਸਾਨ ਨਹੀਂ
ਹੂੰ
ਹਾਂਜੀ ਹਾਂਜੀ।
ਨਹੀਂ ਹੁੰਦਾ।
ਹਨਾ, ਕਿਉਂਕਿ ਇਹਨੇ ਥੱਲੇ ਹੀ ਬਣਨਾ ਹੁੰਦਾ।
ਹਾਂ ਹਾਂ ਹੂੰ ਹੂੰ ਹੂੰ
ਸੋ ਦੋਸਤੋ, ਹਲਦੀ ਜਿਹੜੇ ਭਰਾਵਾਂ ਨੇ ਲਾਉਣੀ ਹੈ ਜਾਂ ਹੋਰ ਅੱਗੇ ਫਾਰਮਿੰਗ ਕਰਨਾ ਚਾਹੁੰਦੇ ਆ, ਅਸੀਂ ਬਾਏ ਬੈਕ ਵੀ ਕੁਛ ਕਰਦੇ ਆ, ਅਸੀਂ ਰੈਫਰ ਕਰਦੇ ਹੁੰਦੇ ਆ, ਜਿਵੇਂ ਤੁਸੀਂ ਲਾਈ ਹੈ ਜੀ।
ਹਾਂ
ਹੁਣ ਅਸੀਂ ਇਹ ਆ ਵੀ ਤੁਸੀਂ ਹੁਣ ਪੱਟ ਲਈ, ਤੁਹਾਨੂੰ ਇਹ ਸਮੱਸਿਆ ਹੋਊਗੀ ਵੀ ਅਸੀਂ ਵੇਚੀਏ ਕਿੱਥੇ।
ਅਸੀਂ ਤੇ ਤੁਹਾਨੂੰ ਦੇਣੀ ਆ।
ਅਸੀਂ ਤੁਹਾਨੂੰ ਰੈਫਰ ਦੇਵਾਂਗੇ, ਜਿਹੜੇ ਕਿਸਾਨਾਂ ਨੇ ਲਾਉਣੀ ਆ ਬਈ ਇਹਨਾਂ ਤੋਂ ਲਿਜਾ ਸਕਦੇ ਆ, ਸਾਡੇ ਤੋਂ ਲਿਜਾ ਸਕਦੇ ਆ, ਜਿਹੜਿਆਂ ਨੂੰ ਐਤਕੀ ਅਸੀਂ ਬੀਜ ਦੇਵਾਂਗੇ ਗਾਂ ਉਹਨਾਂ ਦਾ ਵੀ ਐਂ ਵਿਕਾਉਣੇ ਆ ਅਸੀਂ ਜੀ, ਠੀਕ ਹੈ।
ਹੂੰ ਹਾਂ ਠੀਕ ਹੈ।
ਇਹਨੂੰ ਤੁਸੀਂ ਪ੍ਰੋਸੈਸ ਵੀ ਕਰ ਸਕਦੇ ਹੋ।
ਹੂੰ
ਜਿਵੇਂ ਹੁਣ ਆ ਦੋਸਤੋ ਜਿਹੜੀ ਕੱਚੀ ਹਲਦੀ ਹੈ ਨਾ ਬਿਨਾਂ ਕੈਮੀਕਲ ਵਾਲੀ, ਕੈਂਸਰ ਸਭ ਤੋਂ ਵੱਡੀ ਬਿਮਾਰੀ ਹੈ, ਉਹਦੇ ਵੀ ਸੈੱਲ ਇਹ ਘੱਟ ਕਰਦੀ ਹੈ। ਤੁਸੀਂ ਇੰਨੀ ਕੁ ਗੰਢੀ ਤੋੜ ਕੇ ਸ਼ਾਮ ਨੂੰ ਦੁੱਧ 'ਚ ਪਾ ਕੇ ਪੀਣੀ ਸਟਾਰਟ ਕਰ ਦਿਓ।
ਹੂੰ
ਅੱਜ ਰਿਪੋਰਟਾਂ ਕਰਾ ਲਿਓ, ਤਿੰਨ ਮਹੀਨਿਆਂ ਬਾਅਦ ਰਿਪੋਰਟਾਂ ਕਰਾ ਲਿਓ, ਤੇ ਇੰਨੀ ਜਿਵੇਂ ਹੁਣ ਤਾਜ਼ੀ ਇੰਨੀ ਲੈ ਗਏ ਘਰੇ, ਇਹ ਆਪਣੇ ਦਸ ਪੰਦਰਾਂ ਦਿਨ ਚੱਲੂਗੀ, ਫਿਰ ਫੇਰ ਇੱਕ ਗੰਢੀ ਪੱਟ ਲਓ ਹਨਾ।
ਹੂੰ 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 ਹੂੰ
ਮਤਲਬ ਐਡੀ ਗੁਣਕਾਰੀ ਚੀਜ਼ ਹੈ, ਜ਼ਮੀਨ ਵੀ ਸੋਧ ਦਿੰਦੀ ਹੈ।
ਹੂੰ
ਸੋ ਹੋਰ ਭਰਾਵਾਂ ਨੇ ਬੀ ਬੁੱਕ ਕਰਾਉਣਾ, ਸਾਡਾ ਨੰਬਰ ਸਕਰੀਨ ਤੇ ਚੱਲਦਾ ਬਾਈ, ਫੋਨ ਕਰ ਲਿਓ। ਤੇ ਹਲਦੀ ਹੈ ਜਿਹੜੀ ਇਹ ਆਪਣੀ ਜ਼ਮੀਨ 'ਚ ਪੂਰੀ ਕਾਮਯਾਬ ਆ, ਤੁਹਾਡੇ ਸਾਹਮਣੇ ਸਿਰਫ ਇੱਕ ਬੂਟਾ ਪੱਟਿਆ ਸੀ ਤੇ ਹੋਊਗਾ ਇਹ ਦੋ ਕਿੱਲੋ ਦੇ ਕਰੀਬ, ਠੀਕ ਹੈ। ਤੇ ਲਾਇਆ ਕਿੰਨਾ ਸੀ? ਪੰਜਾਹ ਗ੍ਰਾਮ ਦੀ ਗੰਢੀ।
ਹੂੰ
ਕਰ ਦਿਓ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ। ਦਿਓਲ ਸਾਹਿਬ ਹੈਗੇ ਇੱਥੋਂ, ਆਪਣਾ ਪਿੰਡ ਪੈਂਦਾ ਬਿਨੜਾ, ਨੇੜੇ ਧੂਰੀ ਸੰਗਰੂਰ, ਕਿਸੇ ਨੇ ਵੇਖਣ ਆਉਣਾ ਇੱਧਰਲੇ ਏਰੀਆ ਵਾਲਿਆਂ ਨੇ ਦੋ ਚਾਰ ਜ਼ਿਲ੍ਹਿਆਂ ਚੋਂ ਇੱਥੇ ਆ ਸਕਦਾ।
ਹੂੰ।
ਮੇਰਾ ਫਾਰਮ ਹੈ Brar farming Sehna Khera, Facebook page ਹੈ, ਤੇ ਸਹਿਣਾ ਖੇੜਾ ਪਿੰਡ ਹੈ ਲੰਬੀ ਬਾਦਲ ਕੋਲੇ ਬਾਈ, ਜ਼ਿਲ੍ਹਾ ਮੁਕਤਸਰ। ਸਾਰੀ ਜਾਣਕਾਰੀ ਦਿੰਦੇ ਹਾਂ, ਇਕੱਲਾ ਬੀ ਵੇਚ ਕੇ ਪੈਸੇ ਵੱਟ ਕੇ ਅਸੀਂ ਚੁੱਪ ਨਹੀਂ ਕਰਦੇ, ਫਾਰਮਰ ਦੇ ਨਾਲ ਜੁੜ ਕੇ ਚੱਲਦੇ ਹਾਂ। ਸਾਨੂੰ ਐਂ ਆ ਵੀ ਜਿਹੜਾ ਝੋਨੇ ਵਾਲੇ ਪਾਸਿਓਂ ਪਰਾਲੀ ਦਾ ਵੀ ਹੱਲ ਹੋ ਗਿਆ, ਜਿਹੜੀ ਕਾਟ ਕੱਟਦੇ ਉਹਦਾ ਵੀ ਹੱਲ ਹੋ ਗਿਆ, ਝਾੜ ਵੀ ਵੱਧ ਆਉਂਦਾ ਹੈ, ਕਮਾਈ ਵੀ ਵੱਧ ਹੁੰਦੀ ਹੈ, ਖਰਚੇ ਵੀ ਅੱਧੇ ਕਿਹੜੇ ਖਰਚੇ ਬੰਦ ਹੀ ਹੋ ਗਏ, ਲਾਉਣ ਤੇ ਤੇ ਪੱਟਣ ਦਾ ਹਨਾ, ਕੋਈ ਸਪਰੇਅ ਨਹੀਂ।
ਉਹਦਾ ਖਰਚੇ ਤੇ ਰੇਹ ਤੇ ਪਾਏ ਨੇ, ਲਾਉਣ ਤੇ ਪੱਟਣ ਦੀ, ਬਸ ਪਾਣੀ ਦਿੱਤਾ, ਕੋਈ ਕੋਈ ਸਪਰੇ ਨਹੀਂ। ਆਹ ਮੁੰਡਾ ਹੈਗਾ, ਇਹ ਦੇਖੋ ਕੁਛ ਕੁਛ
ਹੋਰ ਵਧਾਵਾਂਗੇ ਜੀ ਅਸੀਂ।
ਵਧਾਉਂਗੇ?
ਹੂੰ।
ਹਾਂਜੀ, ਵਧਾਵਾਂਗੇ।
ਚਲੋ ਵਧੀਆ ਗੱਲ ਹੈ ਬਾਈ, ਗਾਂਹ ਨੂੰ ਇੱਥੇ ਹੋਰ ਵੀ ਹੋਊਗੀ, ਤੁਸੀਂ ਵੇਖਣ ਆ ਸਕਦੇ ਹੋ, ਆਪਣਾ ਫਾਰਮ ਵੀ ਵੇਖ ਸਕਦੇ ਹੋ। ਕਰ ਦਿਓ ਬਾਈ ਵੀਡੀਓ ਸ਼ੇਅਰ।